ਸਾਲ ਦੀ ਬੱਚੀ ਨੂੰ ਚੁੱਕ ਕੇ ਜ਼ਬਰਜਨਾਹ ਕੀਤਾ ਗਿਆ ਇਹ ਜਿਹੜੀ ਖਬਰ ਹੈ ਇਹ ਕਾਫੀ ਦਿਲ ਤੇ ਸੱਟ ਮਾਰਨ ਵਾਲੀ ਆ ਖਾਸ ਤੌਰ ਤੇ ਉਦੋਂ ਜਦੋਂ ਕਿ ਰੇਤੇ ਜੋਗੀਨਾਥ ਇਹ ਗੱਲ ਕਹਿਣ ਕਿ ਅਸੀਂ ਯੂਪੀ ਦੇ ਵਿੱਚੋਂ ਜਿਹੜਾ ਕ੍ਰਾਈਮ ਖਤਮ ਕਰ ਦਿੱਤਾਗਾ ਤੇ ਔਰਤ ਜਿਹੜੀ ਆ ਉਹ ਬੜੀ ਮਹਿਫੂਜ਼ ਆ ਇਹ ਇਸ ਗੱਲ ਤੋਂ ਬਾਅਦ ਇਹ ਘਟਨਾ ਵਾਪਰੀ ਨੂੰ ਕਾਫੀ ਦੇਰ ਹੋ ਗਈ ਆ ਤੇ ਹਾਲੇ ਕਿਉਂਕਿ ਜਿਹੜੀ ਬਿਆਨ ਆਏ ਨੇ ਉਸ ਲੜਕੀ ਦੇ ਬਿਆਨਾਂ ਤੇ ਪੁਲਿਸ ਜਿਹੜੀ ਆ ਉਹ ਕਾਰਵਾਈ ਨਹੀਂ ਕਰ ਰਹੀ ਉਹਨਾਂ ਨੂੰ ਵਿਚਾਰ ਰਹੀ ਆ ਸੋ ਇਹ ਆਪਣੇ ਆਪ ਦੇ ਵਿੱਚ ਬਹੁਤ ਜਿਆਦਾ ਦਰਦਨਾਕ ਆ ਤੇ ਸਿੱਖ ਆਵਾਮ ਦੇ ਅੰਦਰ ਬਹੁਤ ਵੱਡਾ ਰੋਸ ਹੈ ਕੱਲ ਦੀ ਇੱਕ ਵੀਡੀਓ ਜਿਹੜੀ ਕਿ ਯੂਪੀ ਤੋਂ ਪੀਲੀ ਭੀਤੋਂ ਆਈ ਆ ਉਹਨੇ ਸਿੱਖਾਂ ਦੇ ਮਨਾਂ ਤੇ ਬੜਾ ਡੂੰਘਾ ਅਸਰ ਕੀਤਾ ਇਸ ਦੇ ਨਾਲ ਸਬੰਧ ਰੱਖਦੇ ਆ ਸਿੰਘ ਸਹਿਬਾਨ ਗਿਆਨੀ ਰਗਵੀਰ ਸਿੰਘ ਜੀ ਨੇ ਇੱਕ ਆਲਟੀਮੇਟਮ ਵੀ ਜਾਰੀ ਕੀਤਾ ਯੂਪੀ ਦੀ ਸਰਕਾਰ ਨੂੰ ਤੇ ਇਸ ਗੱਲ ਨੂੰ ਫੇੜੇ ਲਾਉਣ ਤੋਂ ਵੀ ਕੀਤੀ ਆ ਕਿ ਜਿਹੜਾ ਕੁਝ ਉਹ ਕਹਿ ਰਹੇ ਨੇ ਉਹ ਗੱਲ ਜਿਹੜੀ ਆ ਦਿਖਾਈ ਨਹੀਂ ਦੇ ਰਹੀ ਸੋ ਸਿੱਖ ਜਿਹੜੇ ਕਿ ਇਸ ਗੱਲ ਹੀ ਜਾਣੇ ਜਾਂਦੇ ਆ ਔਰਤ ਭਾਵੇਂ ਕਿਸੇ ਜਾਤ ਦੀ ਵੀ ਹੋਵੇ ਮਾਨਵਤਾ ਦੇ ਅਧਿਕਾਰਾਂ ਦੇ ਤਹਿਤ ਉਸ ਦੀ ਕਦਰ ਤੇ ਸਤਿਕਾਰ ਕਰਨਾ ਹਰ ਸਿੱਖ ਦਾ ਤੇ ਹਰ ਬਸ਼ਰ ਦਾ ਫਰਜ਼ ਆ ਸੋ ਇਸ ਗੱਲ ਨੂੰ ਲੈ ਕੇ ਸ਼ਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੇ ਸਿੰਘ ਸਾਹਿਬ ਦੇ ਇਸ ਫੈਸਲੇ ਦੀ ਛਾਗਾ ਵੀ ਕੀਤੀ ਆ ਤੇ ਸ਼ਰੋਣੀ ਕਮੇਟੀ ਵੱਲੋਂ ਜਿਹੜੇ ਸਾਡੇ ਉਥੇ ਮਿਸ਼ਨ ਦੇ ਪ੍ਰਬੰਧਕ ਨੇ ਕਾਸ਼ੀਪੁਰ ਤੋਂ ਉਹਨਾਂ ਨੂੰ ਉਥੇ ਭੇਜ ਦਿੱਤਾ ਗਿਆ ਵਾ ਉਹ ਉਥੇ ਪਹੁੰਚ ਕੇ ਸਾਰੀ ਰਿਪੋਰਟ ਵੀ ਲੈ ਰਹੇ ਨੇ ਤੇ ਸ਼ਰੋਣੀ ਗੁਰਦਰਾਪੁਰ ਦੀ ਕਮੇਟੀ ਦੇ ਪ੍ਰਧਾਨ ਸਾਹਿਬ ਇਸ ਗੱਲ ਤੇ ਬੜੇ ਸਖਤ ਤਰੀਕੇ ਨਾਲ ਜਿਹੜੀ ਯੂਪੀ ਦੀ ਸਰਕਾਰ ਨੂੰ ਇਹ ਇਸ ਗੱਲ ਦਾ ਜਿਹੜਾ ਸਵਾਲ ਵੀ ਚੁੱਕਣਗੇ ਤੇ ਜੇ ਇਸ ਗੱਲ ਤੇ ਕੋਈ ਕਾਰਵਾਈ ਨਾ ਹੋਈ ਤਾ ਜਿਹੜਾ ਸਿੱਖ ਆਵਾਮ ਸਿੱਖ ਜਥੇਬੰਦੀਆਂ ਸ਼ਰੋਣੀ ਗੁਰਦੁਆਰਾਪੁਰੰਦ ਕਮੇਟੀ ਸ੍ਰੀ ਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਜੋ ਉਹਨਾਂ ਨੇ ਹੁਕਮ ਲਾਇਆ ਵਾ ਉਸ ਦੇ ਤਹਿਤ ਵੱਡਾ ਵੱਡੀ ਲੜਾਈ ਲੜਾਂਗੇ ਹੱਕ ਦੀ ਗੱਲ ਕਰਾਂਗੇ ਤੇ ਦੋਸ਼ੀਆਂ ਨੂੰ ਜਿਹੜੀਆਂ ਸਜ਼ਾਵਾਂ ਦਿੱਤੀਆਂ ਜਾਣਗੀਆਂ ਕਿਉਂਕਿ ਇਹ ਲੋਕ ਜਿਹੜੇ ਆ ਇਹ ਸਮਾਜ ਦੇ ਲਈ ਬਹੁਤ ਮਾੜੇ ਲੋਕ ਆ ਇਹਨਾਂ ਨੂੰ ਸਜ਼ਾ ਦੇਣੀ ਜਿਹੜੀ ਆ ਇਹ ਸਿੱਖ ਆਵਾਮ ਚੰਗੀ ਤਰ੍ਹਾਂ ਜਾਣਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਵੇਂ ਕਿ ਚੋਣਾਂ ਦਾ ਮਾਹੌਲ ਪੂਰਾ ਸਿਖਰ ਤੇ ਆ ਪੰਜਾਬ ਵਿੱਚ ਕੱਲ ਦੇ ਦਿਨ ਚੋਣਾਂ ਹੋਣ ਜਾ ਰਹੀਆਂ ਪਰ ਜਿਹੜਾ ਇਹ ਮਾਮਲਾ ਵਾ ਜਿਹੜਾ ਕਿ ਪੀੜੀਪੀਤ ਜ਼ਿਲ੍ਹੇ ਦੇ ਅੰਦਰ ਪਾਪਰੀਆ ਜਿਹੜੀ ਤਹਿਸੀਲ ਆ ਉਥੇ ਇੱਕ ਗਰੰਥੀ ਸਿੰਘ ਦੀ 13 ਸਾਲ ਦੀ ਬੱਚੀ ਨੂੰ ਚੁੱਕ ਕੇ ਜ਼ਬਰਜਨਾਹ ਕੀਤਾ ਗਿਆ ਇਹ ਜਿਹੜੀ ਖਬਰ ਆ ਇਹ ਕਾਫੀ ਦਿਲ ਤੇ ਸੱਟ ਮਾਰਨ ਵਾਲੀ ਆ ਖਾਸ ਤੌਰ ਤੇ ਉਦੋਂ ਜਦੋਂ ਕਿ ਰੇਤਿਆ ਜੋਗੀਨਾਥ ਇਹ ਗੱਲ ਕਹਿਣ ਕੀ ਅਸੀਂ ਯੂਪੀ ਦੇ ਵਿੱਚੋਂ ਜਿਹੜਾ ਕ੍ਰਾਈਮ ਖਤਮ ਕਰ ਦਿੱਤਾ ਹੈ ਤੇ ਔਰਤ ਜਿਹੜੀ ਆ ਉਹ ਬੜੀ ਮਹਿਫੂਜ਼ ਆ ਇਹ ਇਸ ਗੱਲ ਤੋਂ ਬਾਅਦ ਇਹ ਘਟਨਾ ਵਾਪਰੀ ਨੂੰ ਕਾਫੀ ਧੀਰ ਹੋ ਗਈ ਆ ਤੇ ਹਾਲੇ ਕਿਉਂਕਿ ਜਿਹੜੀ ਬਿਆਨ ਆਏ ਨੇ ਉਸ ਲੜਕੀ ਦੇ ਬਿਆਨਾਂ ਤੇ ਪੁਲਿਸ ਜਿਹੜੀ ਆ ਉਹ ਕਾਰਵਾਈ ਨਹੀਂ ਕਰ ਰਹੀ ਉਹਨਾਂ ਨੂੰ ਵਿਚਾਰ ਰਹੀ ਆ ਸੋ ਇਹ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਦਰਦਨਾਕ ਆ ਤੇ ਸਿੱਖ ਆਬਾਦ ਦੇ ਅੰਦਰ ਬਹੁਤ ਵੱਡਾ ਰੋਸ ਆ ਕੱਲ ਦੀ ਇੱਕ ਵੀਡੀਓ ਜਿਹੜੀ ਕਿ ਯੂਪੀ ਤੋਂ ਪਿੜੀ ਪੀਤੋਂ ਆਈ ਆ ਉਹਨੇ ਸਿੱਖਾਂ ਦੇ ਮਨਾਂ ਤੇ ਬੜਾ ਡੂੰਘਾ ਅਸਰ ਕੀਤਾ ਇਸ ਦੇ ਨਾਲ ਸਬੰਧ ਰੱਖਦੇ ਆ ਸਿੰਘ ਸਹਿਬਾਨ ਗਿਆਨੀ ਰਗਵੀਰ ਸਿੰਘ ਜੀ ਨੇ ਇੱਕ ਆਲਟੀਮੇਟਮ ਵੀ ਜਾਰੀ ਕੀਤਾ ਯੂਪੀ ਦੀ ਸਰਕਾਰ ਨੂੰ ਤੇ ਇਸ ਗੱਲ ਨੂੰ ਫੇੜੇ ਲਾਉਣ ਤੋਂ ਵੀ ਕੀਤੀ ਆ ਕਿ ਜਿਹੜਾ ਕੁਝ ਉਹ ਕਹਿ ਰਹੇ ਨੇ ਉਹ ਗੱਲ ਜਿਹੜੀ ਆ ਦਿਖਾਈ ਨਹੀਂ ਦੇ ਰਹੀ ਸੋ ਸਿੱਖ ਜਿਹੜੇ ਕਿ ਇਸ ਗੱਲ ਹੀ ਜਾਣੇ ਜਾਂਦੇ ਆ ਔਰ ਭਾਵੇਂ ਕਿਸੇ ਜਾਤ ਦੀ ਵੀ ਹੋਵੇ ਮਾਨਵਤਾ ਦੇ ਅਧਿਕਾਰਾਂ ਦੇ ਤਹਿਤ ਉਸ ਦੀ ਕਦਰ ਤੇ ਸਤਿਕਾਰ ਕਰਨਾ ਹਰ ਸਿੱਖ ਦਾ ਤੇ ਹਰ ਬਸ਼ਰ ਦਾ ਫਰਜ਼ ਹੈ ਸੋ ਇਸ ਗੱਲ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਿੰਘ ਸਾਹਿਬ ਦੇ ਇਸ ਫੈਸਲੇ ਦੀ ਛਾਗਾ ਵੀ ਕੀਤੀ ਹੈ ਤੇ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਸਾਡੇ ਉਥੇ ਮਿਸ਼ਨ ਦੇ ਪ੍ਰਬੰਧਕ ਨੇ ਕਾਸ਼ੀਪੁਰ ਤੋਂ ਉਹਨਾਂ ਨੂੰ ਉਥੇ ਭੇਜ ਦਿੱਤਾ ਗਿਆ ਵਾ ਉਹ ਉਥੇ ਪਹੁੰਚ ਕੇ ਸਾਰੀ ਰਿਪੋਰਟ ਵੀ ਲੈ ਰਹੇ ਨੇ ਤੇ ਸ਼ਰੋਣੀ ਗੁਰਦਰਾਪੁਰੰਦ ਕਮੇਟੀ ਦੇ ਪ੍ਰਧਾਨ ਸਾਹਿਬ ਇਸ ਗੱਲ ਤੇ ਬੜੇ ਸਖਤ ਤਰੀਕੇ ਨਾਲ ਜਿਹੜੀ ਯੂਪੀ ਦੀ ਸਰਕਾਰ ਨੂੰ ਇਹ ਇਸ ਗੱਲ ਦਾ ਜਿਹੜਾ ਸਵਾਲ ਵੀ ਚੁੱਕਣਗੇ ਤੇ ਜੇ ਇਸ ਗੱਲ ਤੇ ਕੋਈ ਕਾਰਵਾਈ ਨਾ ਹੋਈ ਤਾਂ ਜਿਹੜਾ ਸਿੱਖ ਆਵਾਮ ਸਿੱਖ ਜਥੇਬੰਦੀਆਂ ਸ਼ਰੋਣੀ ਗੁਰਦਰਾਪੁਰੰਦ ਕਮੇਟੀ ਸ੍ਰੀ ਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਜੋ ਉਹਨਾਂ ਨੇ ਹੁਕਮ ਲਾਇਆ ਵਾ ਉਸ ਦੇ ਤਹਿਤ ਵੱਡਾ ਵੱਡੀ ਲੜਾਈ ਲੜਾਂਗੇ ਹੱਕ ਦੀ ਗੱਲ ਕਰਾਂਗੇ ਤੇ ਦੋਸ਼ੀਆਂ ਨੂੰ ਜਿਹੜੀਆਂ ਸਜ਼ਾਵਾਂ ਦਿੱਤੀਆਂ ਜਾਣਗੀਆਂ ਕਿਉਂਕਿ ਇਹ ਲੋਕ ਜਿਹੜੇ ਆ ਇਹ ਸਮਾਜ ਦੇ ਲਈ ਬਹੁਤ ਮਾੜੇ ਲੋਕ ਆ ਇਹਨਾਂ ਨੂੰ ਸਜ਼ਾ ਦੇਣੀ ਜਿਹੜੀ ਆ ਇਹ ਸਿੱਖਵਾਮ ਚੰਗੀ ਤਰ੍ਹਾਂ ਜਾਣਦਾ